ਇਹ ਗੋਨਿਆਣਾ ਪਿੰਡ ਤੋਂ ਦਾਰੂ ਫੜੀ ਗਈ ਹੈ, ਜੋ ਕਿ ਬਹੁਤ ਵੱਡੀ ਮਾਤਰਾ ਵਿੱਚ 1 ਲੱਖ ਲੀਟਰ ਦੇ ਕਰੀਬ ਦਾਰੂ ਜਿਹੜੀ ਫੜੀ ਗਈ ਹੈ, ਜੋ ਕਿ ਘਰ ਦੇ ਵਿੱਚ ਅਲੱਗ-ਅਲੱਗ ਕਮਰਿਆਂ ਵਿੱਚ, ਡਰਮਾਂ ਦੇ ਵਿੱਚ ਤੇ ਤਰਪਾਲਾਂ ਦੇ ਵਿੱਚ ਪਾ ਕੇ ਰੱਖੀ ਹੋਈ ਸੀ। ਤੇ ਨਾਲ ਹੀ ਦੋ ਚੱਲਦੀ ਭੱਠੀਆਂ ਫੜੀਆਂ ਗਈਆਂ, ਜਿਹੜੀ ਕਿ ਲਗਾਤਾਰ ਚੱਲਦੀਆਂ ਸੀ, ਗੈਸ ਸਿਲੰਡਰਾਂ ਤੇ ਉਹਨਾਂ ਨੂੰ ਲਗਾਇਆ ਗਿਆ ਸੀਗਾ। ਤੇ ਉਹਨਾਂ ਨੂੰ ਠੰਡਿਆਂ ਕਰਨ ਦੇ ਲਈ ਕਮਰਿਆਂ 'ਚ ਏਸੀ ਵੀ ਲਾਏ ਗਏ ਸੀ ਤਾਂ ਕਿ ਡਿਸਟੀਲੇਸ਼ਨ ਦੇ ਟਾਈਮ ਜਲਦੀ ਠੰਡੀ ਹੋਏ ਦਾਰੂ। ਤੇ ਇਸ ਤੋਂ ਇਲਾਵਾ ਉਹਨਾਂ ਨੇ ਮੋਟਰਾਂ ਵੀ ਲਾਈਆਂ ਹੋਈਆਂ ਸੀ, ਜਿਸ ਨਾਲ ਪਾਣੀ ਘੁੰਮਦਾ ਸੀ ਤਾਂ ਕਿ ਜਲਦੀ ਜਿਹੜੀ ਹੈ ਡਿਸਟੀਲੇਸ਼ਨ ਹੋ ਸਕੇ, ਕਸ਼ੀਦਗੀ ਜਲਦੀ ਹੋ ਸਕੇ। ਤਾਂ ਇੱਕ ਬੜਾ ਐਡਵਾਂਸ ਸਿਸਟਮ ਜਿਹੜਾ ਉਹਨਾਂ ਨੇ ਹੱਥ ਕੱਢ ਦਾਰੂ ਬਣਾਉਣ ਦਾ ਘਰ ਦੇ ਵਿੱਚ ਬਣਾਇਆ ਹੋਇਆ ਸੀ। ਇਹ 1 ਲੱਖ ਲੀਟਰ ਲਾਹਣ।
ਕਿੰਨੇ ਜਾਣੇ ਸੀ?
ਇਹ ਇਸ ਕੇਸ ਦੇ ਵਿੱਚ ਦੋ ਜਣੇ ਜਿਹੜੇ ਆ ਉਹ ਗ੍ਰਿਫਤਾਰ ਹੋਏ, ਜੰਗੀਰ ਸਿੰਘ ਤੇ ਬੂਟਾ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਗੋਨਿਆਣਾ ਪਿੰਡ ਦੇ ਸੀ, ਲੋਕਲ ਹੀ ਸੀ।
ਜਿਹੜੀ ਦਾਰੂ ਕੱਢੀ ਗਈ ਹੈ, ਇਹ ਪ੍ਰੋਪਰ ਦੇਸੀ ਜਾਂ ਟੈਕਨੀਕਲ ਨਾਲ ਤਿਆਰ ਕਰਦੀ?
ਨਹੀਂ, ਫਿਲਹਾਲ ਜੋ ਅਸੀਂ ਚੈਕਿੰਗ ਕੀਤੀ ਹੈ, ਉਹਦੇ ਵਿੱਚ ਲਾਹਨ ਤੋਂ ਹੀ ਬਣੀ ਹੈ, ਕੈਮੀਕਲ ਉਹਦੇ ਵਿੱਚ ਨਹੀਂ ਹੈਗਾ। ਬਾਕੀ ਤਫਤੀਸ਼ ਜਾਰੀ ਹੈ, ਪਰ ਇੰਸਪੈਕਟਰ ਸਾਹਿਬ ਨੇ ਜੋ ਚੈਕਿੰਗ ਕੀਤੀ ਉਸ ਤੋਂ ਆਮ ਜਿਹੜੀ ਲਾਹਨ ਹੁੰਦੀ ਹੈ, ਗੁੜ ਤੋਂ ਬਣਦੀ ਹੈ, ਉਹੀ ਲਾਹਨ ਹੈ ਤੇ ਉਸ ਤੋਂ ਅੱਗੇ ਡਿਸਟੀਲੇਸ਼ਨ ਕਰਕੇ, ਕਸ਼ੀਦਗੀ ਕਰਕੇ ਹੱਥ ਕੱਢ ਸ਼ਰਾਬ।
ਪਹਿਲਾਂ ਵੀ ਕੋਈ ਪਰਚਾ ਹੈਗਾ ਇਹਨਾਂ ਤੇ?
ਉਹ ਤਫਤੀਸ਼ ਚੱਲਦੀ, ਉਹਦੇ ਬਾਰੇ ਪੁਲਿਸ ਤਫਤੀਸ਼ ਕਰ ਰਹੀ ਹੈ। ਇਹ ਲਗਭਗ 60 ਲੱਖ ਲੀਟਰ ਦੀ ਲਾਹਨ ਜਿਹੜੀ ਹੈ ਉਹ ਅੱਜ ਬਰਾਮਦ ਹੋਈ ਹੈ।
ਇਹ ਜਿਹੜਾ ਸਪਲਾਈ ਕਰਦੇ ਸੀ, ਖੁਦ ਕਰਦੇ ਸੀ ਜਾਂ ਕੋਈ ਬੰਦੇ ਰੱਖੇ ਹੋਏ ਸੀ?
ਇਹ ਖੁਦ ਹੀ ਕਰਦੇ ਸੀ। ਇਹ ਲਾਹਨ ਨੂੰ ਕਸ਼ੀਦ ਕਰਕੇ ਪੈਪਸੀਆਂ ਦੀਆਂ ਬੋਤਲਾਂ 'ਚ ਭਰ ਕੇ ਤੇ ਫਿਰ ਉਹ ਅੱਗੇ ਸਪਲਾਈ ਕਰਦੇ। ਬਾਕੀ ਇਹਨਾਂ ਦਾ ਨੈਟਵਰਕ ਹੋਏਗਾ, ਉਹਦੇ ਬਾਰੇ ਅਜੇ ਤਫਤੀਸ਼ ਚੱਲ ਰਹੀ ਹੈ।
ਪਹਿਲਾਂ ਪਰਚਾ ਹੋਇਆ ਸਪਲਾਈ ਦਾ?
ਤੇ ਉਹਦੇ ਬਾਰੇ ਵੀ ਤਫਤੀਸ਼ ਚੱਲ ਰਹੀ ਹੈ।
ਅੱਜ ਨਕਲੀ ਫੈਕਟਰੀ ਫੜੀ ਗਈ ਹੈ ਸ਼ਰਾਬ ਦੀ।
ਜੀ ਬਿਲਕੁਲ, ਅੱਜ ਮੁਕਤਸਰ ਪੁਲਿਸ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ। ਜਿੱਦਾਂ ਸਾਰਿਆਂ ਨੂੰ ਪਤਾ, ਇਲੈਕਸ਼ਨ ਮੋਡ 'ਚ ਸਾਰੇ ਚੱਲ ਰਹੇ ਨੇ ਤੇ ਮਾਨਯੋਗ ਚੋਣ ਕਮਿਸ਼ਨ ਅਤੇ ਸ੍ਰੀ ਗੌਰਵ ਯਾਦਵ IPS, DGP Punjab ਦੀਆਂ ਹਦਾਇਤਾਂ ਦੇ ਮੁਤਾਬਕ ਕੰਮ ਕਰ ਰਹੇ ਨੇ। ਸਾਡੇ ਮਾਨਯੋਗ SSP ਸਾਹਿਬ ਭਾਗੀਰਥ ਮੀਨਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਉਹਦੇ ਤਹਿਤ ਅੱਜ ਅਸੀਂ ਸਵੇਰੇ ਸਾਡੇ DSP D Jaspal Singh ji, DSP sub division Satnam, CIA incharge Gurvinder, SHO Baroowala Jagsir, SHO Iqbal, SHO city ਤੇ ਨਾਲ ਐਕਸਾਈਜ਼ ਦੀਆਂ ਟੀਮਾਂ ਨੂੰ ਨਾਲ ਲੈ ਕੇ ਅੱਜ ਇਹ ਕਾਸੋ ਆਪਰੇਸ਼ਨ ਚਲਾਇਆ ਸੀ, ਸਰਚ ਆਪਰੇਸ਼ਨ ਸੀ, ਜਿਹਦੇ 'ਚ ਸਾਨੂੰ ਇੱਕ ਇਨਫੋਰਮੇਸ਼ਨ ਮਿਲਦੀ ਆ ਕਿ ਫਲਾਨੀ ਥਾਂ ਦੇ ਉੱਤੇ ਜਾ ਕੇ ਗੋਨਿਆਣੇ ਰੋਡ ਤੇ ਕੋਈ ਨਜਾਇਜ਼ ਫੈਕਟਰੀ ਕਿਸੇ ਨੇ, ਜਿਹਦੇ 'ਚ ਨਜਾਇਜ਼ ਲਾਹਣ ਕੱਢ ਰਹੇ ਨੇ, ਉਹ ਬਣਾ ਰਹੇ ਨੇ, ਜਿਹਦੇ ਤਹਿਤ ਅਸੀਂ ਉੱਥੇ ਰੇਡ ਕਰਦੇ ਆ। ਜੋ ਦੌਰਾਨੇ ਰੇਡ ਸਾਨੂੰ ਉੱਥੇ ਬੜੀ ਅੱਛੀ ਰਿਕਵਰੀ ਉੱਥੇ ਮਿਲਦੀ ਆ, ਜਿਹਦੇ 'ਚ ਸਾਨੂੰ ਕਰੀਬ 1 ਲੱਖ ਲੀਟਰ ਲਾਹਣ ਇੱਕ ਜਗ੍ਹਾ ਤੋਂ ਬਰਾਮਦ ਹੁੰਦੀ ਆ। ਇਹਦੇ ਤਹਿਤ ਹੀ ਅਲੱਗ-ਅਲੱਗ ਥਾਵਾਂ ਤੋਂ ਹੋਰ ਵੀ ਰਿਕਵਰੀ ਹੁੰਦੀ ਹੈ, ਜਿਹਦੇ ਤਹਿਤ ਅਸੀਂ ਕਰੀਬ 6 ਮੁਕੱਦਮੇ ਦਰਜ ਕੀਤੇ ਨੇ ਤੇ 7 ਜਿਹੜੇ ਮੁਜਰਮ ਨੇ ਉਹ ਰਾਉਂਡ ਅਪ ਕੀਤੇ ਨੇ।
ਸਰ, ਫੈਕਟਰੀ ਦਾ ਜਿਹੜਾ ਜਿਹੜਾ ਸਮਾਨ ਫੜਿਆ, ਉਹ ਕਦੋਂ ਤੋਂ ਫੈਕਟਰੀ ਚਲਾ ਰਹੇ ਸੀ, ਪਤਾ ਨਹੀਂ?
ਦੇਖੋ, ਜਿਹੜਾ ਅਸੀਂ ਅਜੇ ਫਰਦਰ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਜੇ ਫਿਲਹਾਲ ਅਸੀਂ ਬੰਦੇ ਰਾਉਂਡ ਅਪ ਕੀਤੇ ਨੇ, ਉਹਦੇ 'ਚ ਅਸੀਂ ਪਰਚਾ ਦਰਜ ਕੀਤਾ ਆ ਤੇ ਉਹਦੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਵੀ ਇਹਨਾਂ ਨੇ ਕਦੋਂ ਤੋਂ ਸ਼ੁਰੂ ਕੀਤਾ ਸੀ, ਜਿਹਦੇ 'ਚ ਅਸੀਂ ਗੱਡੀਆਂ ਵੀ ਰਿਕਵਰ ਕੀਤੀਆਂ ਨੇ। ਗੱਡੀਆਂ ਦੇ ਵਿੱਚ ਵੀ ਇਹਨਾਂ ਨੇ ਕੋਈ ਮਤਲਬ ਉਹਦੇ 'ਚ ਇੱਕ ਜੰਤਰ ਨਾਲ ਲਾਇਆ ਹੋਇਆ ਸੀ, ਜਿਹਦੇ ਨਾਲ ਇਹ ਦਾਰੂ ਅੱਗੇ ਸਪਲਾਈ ਕਰਦੇ ਸੀ।
ਸਰ, ਕੋਈ ਕਿਸੇ ਮਤਲਬ ਕਿ ਸਿਆਸੀ ਪਾਰਟੀ ਨਾਲ ਵੀ ਸੰਬੰਧ ਉਹਨਾਂ ਦਾ ਜਾਂ ਕੋਈ?
ਦੇਖੋ, ਅਜੇ ਇਹਦੀ ਮੁੱਢਲੀ ਤਫਤੀਸ਼ ਇਦਾਂ ਦਾ ਕੁਝ ਨਹੀਂ ਹੈ ਤੇ ਅੱਗੇ ਫਰਦਰ ਇਹ ਪੁੱਛਗਿੱਛ ਅੱਗੇ ਚੱਲ ਰਹੀ ਹੈ। ਜੋ ਜਿੱਦਾਂ ਵੀ ਸਾਡੇ ਕੋਲ ਅੱਗੇ ਕੋਈ ਆਊਗੀ ਚੀਜ਼, ਉਦਾਂ ਤੁਹਾਨੂੰ ਅੱਗੇ ਅਸੀਂ ਦੱਸਿਆ ਜਾਊਗਾ।
ਸਰ, ਇਹਦੇ ਚ ਚਿੱਟੇ ਦੀ ਜਿਹੜੀ ਰਿਕਵਰੀ ਹੈ, ਬਿਲਕੁਲ ਨਹੀਂ ਆਈ ਸੀ ਤਾਂ ਆਪਰੇਸ਼ਨ?
ਜਿਹੜੀ ਐਨਡੀ ਦੀ ਰਿਕਵਰੀ ਹੈ, ਉਹ 'ਚ ਵੀ ਹੋਈ ਹੈ। 5 ਗ੍ਰਾਮ ਹੀਰੋਇਨ ਦੀ ਰਿਕਵਰੀ ਹੋਈ ਹੈ। ਕੋਈ ਰਜਨੀ ਨਾਮ ਦੀ ਕੋਈ ਹੈਗੀ ਹੈ, ਉਹਦੇ ਕੋਲ ਰਿਕਵਰੀ ਕੀਤੀ ਹੈ। ਜਿਹੜੀ ਸਿਟੀ ਥਾਣੇ ਦੀ ਰਿਕਵਰੀ ਹੈ ਤੇ ਉਹਦੇ ਤਹਿਤ ਮੁਕੱਦਮਾ ਦਰਜ ਹੈ ਤੇ ਉਹਦੀ ਵੀ ਅੱਗੇ ਜਿਹੜੀ ਪੁੱਛਗਿੱਛ ਬੈਕਵਰਡ ਫਾਰਵਰਡ ਲਿੰਕੇਜ ਦੇ ਉੱਤੇ ਕੰਮ ਕੀਤਾ ਜਾ ਰਿਹਾ।
ਇਹ ਸਰ, ਜਿਹਨਾਂ ਨੂੰ ਜਿਹਨਾਂ ਕੋਲ ਕਿਸ ਤਰ੍ਹਾਂ ਜੁਰਮਾਨਾ?
ਨਹੀਂ, ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਵੀ ਇਹਨਾਂ ਦਾ ਪਹਿਲਾਂ ਲਿੰਕ ਹੈਗਾ, ਜਿਹਨਾਂ ਕੋਲ ਫੈਕਟਰੀ ਫੜੀ ਗਈ ਹੈ, ਪਰ ਫਿਰ ਵੀ ਅਜੇ ਅਸੀਂ ਤਫਤੀਸ਼ ਦੇ ਦੌਰਾਨ ਪੁੱਛਗਿੱਛ, ਇੰਟਰੋਗੇਸ਼ਨ ਚੱਲੇਗੀ, ਉਸ ਦੇ ਵਿੱਚ ਜੋ ਵੀ ਸਾਹਮਣੇ ਆਊਗਾ ਉਹ ਤੁਹਾਨੂੰ ਜ਼ਰੂਰ ਉਹਦੇ ਬਾਰੇ ਬਰੀਫ ਕੀਤਾ ਜਾਏਗਾ।